ਬਿਲਕੁਲ ਅਨਪੜ ਉਹਨੂੰ ਬਣਾ ਰਿਹਾ ਕਹਿੰਦੇ ਨੇ ਓਮ ਹੀ ਬਸ ਓਮ ਓਮ ਜਪ ਸਕਦਾ ਹੈ ਹੋਰ ਕੁਝ ਨਹੀਂ ਹਰੀ ਓਮ ਹਰੀ ਓਮ ਬਸ ਇਹ ਨਹੀਂ ਕਰ ਸਕਦਾ ਹੋਰ ਕੁਝ ਵੀ ਨਹੀਂ ਓਮ ਹੀ ਤੋਂ ਮੁਰਾਦ ਹੁੰਦਾ ਹੈ ਅਨਪੜ ਬ੍ਰਾਹਮਣ ਅਨਪੜ ਕਿ ਅਨਪੜ ਨੂੰ ਬੁਲਾਣ ਦਾ ਢੰਗ ਹੈ ਅਗਰ ਬ੍ਰਾਹਮਣ ਹੋ ਕੇ ਅਨਪੜ ਹੈ ਸੰਸਕ੍ਰਿਤ ਨਹੀਂ ਪੜੀ ਸ਼ਾਸਤਰ ਨਹੀਂ ਪੜੇ ਉਪਨਿਸ਼ਦਾਂ ਨਹੀਂ ਪੜੀਆਂ ਵੇਦ ਨਹੀਂ ਪੜਿਆ ਉਹਨੂੰ ਬੁਲਾਉਣ ਦਾ ਢੰਗ ਹੈ ਓਮ ਹੀ ਇਹ ਸਿਰਫ ਹਰੀ ਓਮ ਹਰੀ ਓਮ ਜਪ ਸਕਦਾ ਹੈ ਬਾਕੀ ਕੁਝ ਵੀ ਨਹੀਂ ਤਾਂ ਹੁਣ ਸਤਿਗੁਰ ਕਹਿੰਦੇ ਨੇ ਪੜਿਆ ਹੋਵੇ ਗੁਨਾਹਗਾਰ ਹੈ ਚਾਰ ਵੇਦ ਵੀ ਪੜਾ ਲਿਖਿਆ ਇੱਕ ਸੋ ਅਠ ਉਪਨਿਸ਼ਦਾਂ ਵੀ ਪੜ ਲਈਆਂ ਨੇ 27 ਸਿਮਰਤੀਆਂ ਵੀ ਪੜ ਲਈਆਂ ਨੇ 18 ਪੁਰਾਣ ਵੀ ਪੜ ਲੈਨੇ ਛੇ ਸ਼ਾਸਤਰ ਵੀ ਪੜ ਲਏ ਨੇ ਪਰ ਗੁਨਾਹ ਕਰਦਾ ਹੈ পাপ ਕਰਦਾ ਹੈ ਬੁਰਾ ਸੋਚਦਾ ਹੈ ਅੰਦਰੋਂ ਬੁਰੇ ਵਿਚਾਰ ਗਏ ਨਹੀਂ ਐਸੇ ਪੜੇ ਲਿਖੇ ਨਾਲੋਂ ਉਹ ਅਨਪੜ ਓਮੀ ਚੰਗਾ ਹੈ ਉਹਨੂੰ ਮਾਰ ਨਹੀਂ ਪਾਏਗੀ ਓਮ ਓਮ ਜਪ ਕੇ ਜਿਹਨੇ ਆਪਣੇ ਵਿਚਾਰ ਨਿਰਮਲ ਕਰ ਲਏ ਓਮ ਓਮ ਜਪ ਕੇ ਜਿਹਨੇ ਆਪਣਾ ਹਿਰਦਾ ਸ਼ੁੱਧ ਕਰ ਲਿਆ ਓਮ ਓਮ ਜਪ ਕੇ ਜਿਸ ਨੇ ਆਪਣੀ ਭਾਵਨਾ ਸ਼ੁੱਧ ਕਰ ਲਈ ਹੈ ਸਤਿਗੁਰ ਕਹਿੰਦੇ ਨੇ ਇਹਨੂੰ ਮਾਰ ਨਹੀਂ ਪਾਏਗੇ ਇਹ ਬਖਸ਼ਿਆ ਜਾਏਗਾ ਇਹ ਮੁਕਤ ਹੋ ਗਿਆ ਪੜਿਆ ਹੋਵੇ ਗੁਨਾਗਾਰ ਕਾਉਂ ਵਿੱਚ ਸਾਧਨਾ ਵਾਰੀਏ ਬਾਣੀ ਤੇਨੂੰ ਕੰਠ ਨਹੀਂ ਵਾਹਗਰੂ ਤੇ ਕੰਠ ਹੈ ਨਾ ਇੰਨਾ ਤੇ ਹੋ ਸਕਦਾ ਤੇ ਜੇ ਨਹੀਂ ਨਹੀਂ ਤਾਂ ਫਿਰ ਕਹਿਣਾ ਪੈਗਾ ਗੁੰਗਾ ਹੈ ਫਿਰ ਰਸਨਾ ਬੋਲਦੀ ਨਹੀਂ ਤੇ ਇੰਨਾ ਤੇ ਕਹਿ ਸਕਦਾ ਇਹ ਵੀ ਇੱਕ ਢੰਗ ਹੈ ਇੱਕ ਅਖਰ ਦਾ ਕੀਰਤਨ ਹੁਣ ਤੁਸੀਂ ਆ ਕੋਈ ਅੱਖਰ ਉਚਾਰਨ ਕਿਵੇਂ ਕਰਨਾ ਹੈ ਕੀ ਉਚਾਰਨ ਕਰਨਾ ਹੈ ਕੁਝ ਵੀ ਨਹੀਂ ਸਤਿਗੁਰ ਨੇ ਮੈਂ ਫਿਰ ਅਰਜ਼ ਕਰਦੇ ਹਾਂ ਰੋਟੀ ਖਾਣ ਦਾ ਕੋਈ ਢੰਗ ਨਹੀਂ ਫਿਰ ਵੀ ਢੰਗ ਹੈ ਅਗਰ ਕੋਈ ਢੰਗ ਪੁੱਛਦਾ ਹੈ ਤਾਂ ਭੁੱਖਾ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਭੋਜਨ ਦੀ ਬੁਰਕੀ ਮੂੰਹ ਚ ਪਾਣੀ ਤੈ ਸਿਮਰਨ ਦਾ ਕੋਈ ਢੰਗ ਨਹੀਂ ਹੈ ਜਪ ਦਾ ਕੋਈ ਢੰਗ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਇਹ ਅੱਖਰ ਇਹ ਇੱਕ ਸ਼ਬਦ ਉਤਨੀ ਧੀਰ ਦੇ ਵਿੱਚ ਪੂਰਾ ਉਚਾਰਨ ਹੋ ਜਾਏ ਜਿੰਨੀ ਧੀਰ ਲੱਗਦੀਏ ਇੱਕ ਦਮ ਨੂੰ ਇੱਕ ਦਮ ਨੂੰ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਦੂਸਰਾ ਭਾਈ ਸਾਹਿਬ ਭਾਈ ਨੰਦ ਲਾਲ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਬੋਲ ਲਬਾ ਲਬੇਕੁਨ ਦੰਬਦਮਨੋਸ਼ਕੁਨ ਗਮੇ ਹਰ ਦਵਾਲਮ ਫਰਾਮੋਸ਼ਕੁਨ ਬਾਵੇਂ ਜ਼ਫਰ ਨਾਮੇ ਦੇ ਬੋਲ ਲੈ ਐ ਔਰੰਗਜ਼ੈਬ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ ਕੁਝ ਵੀ ਨਹੀਂ ਹੈ ਇਨਾ ਪਿਆਲਿਆਂ ਨੂੰ ਭਰ ਲੈ ਖੁਦਾ ਦੇ ਨਾਮ ਨਾਲ ਅੱਲਾਹੋ ਅੱਲਾਹੋ ਜਪਿਆ ਕਰ ਨਿਰਵੈਰ ਹਿਰਦਾ ਸਾਰਿਆਂ ਨੂੰ ਇੱਕੋ ਹੀ ਸਲਾ ਦਿੰਦਾ ਲਬਾ ਲਬੇਕੁਨ ਦੰਬਦਮਨੋਸ਼ਕੁਨ ਗਮੇ ਹਰ ਦੁਆਲਮ ਫਰਾਮੋਚਕ ਨੂੰ ਦੋ ਜਹਾਨਾਂ ਦੇ ਗਮ ਜੇ ਤੂੰ ਦੂਰ ਕਰਨੇ ਨੇ ਮਿਟਾਣੇ ਨੇ ਦਮਾਂ ਦੇ ਪਿਆਲਿਆਂ ਵਿੱਚ ਖੁਦਾ ਦਾ ਨਾਮ ਭਰ ਲੈ ਤੇਰੇ ਪਿਆਲੇ ਖਾਲੀ ਨੇ ਖੜਕਦੇ ਪੈ ਜਿਨ੍ਹਾਂ ਦੇ ਦਮਾਂ ਵਿੱਚ ਕੁਝ ਨਹੀਂ ਆਉਂਦਾ ਉਹ ਹੀ ਰੋਲਾ ਰੱਪਾ ਬਹੁਤ ਖਾਂਦੇ ਨੇ ਇਹ ਵੀ ਮਹਿਰਜ਼ ਕਰਾ ਧਾਰਮਿਕ ਝਗੜੇ ਵੀ ਉਹੀ ਕਰਦਣ ਜਿਨ੍ਹਾਂ ਦੇ ਦਮਾਂ ਵਿੱਚ ਕੱਖ ਵੀ ਕੋਈ ਨਹੀਂ ਕੁਝ ਵੀ ਨਹੀਂ ਚਾਹੇ ਇਸਲਾਮੀ ਜਗਤ ਦੇ ਝਗੜੇ ਹੋਵਨ ਇਹ ਮਸਬ ਦੇ ਨਾਂ ਤੇ ਚਾਹੇ ਸਿੱਖ ਜਗਤ ਦੇ ਚਾਵਨ ਜੇ ਹਿੰਦੂ ਧਗਤ ਜਗਤ ਦੇ ਚਾਹਵਨ ਧਰਮ ਦੇ ਨਾਂ ਤੇ ਉਹੀ ਝਗੜਦੇ ਨੇ ਜਿਨ੍ਹਾਂ ਦੇ ਦਮਾਂ ਚ ਕੱਖ ਵੀ ਨਹੀਂ ਹੈ ਇਹ ਵੀ ਮੈਰਸ ਕਰਦੇ ਹੋ ਖਾਲੀ ਪਿਆਲੇ ਨੇ ਖੜਕਦੇ ਖੜਕਦੇ ਅਗਰੇ ਭਰੇ ਹੋ ਪਤਾ ਹੈ ਭਗਤ ਕਬੀਰ ਵੀ ਕਹਿੰਦੇ ਨੇ ਕਹੋ ਕਬੀਰ ਛੂਚਾ ਘਟ ਬੋਲੇ ਭਰੇਆ ਹੋਏ ਸੋ ਕਬੂ ਨਾ ਡੋਲੇ ਖੋੜੇ ਗਏ ਦੋ ਘੁੱਟ ਕਿਧਰੇ ਹੈਗੇ ਨੇ ਕੜੇ ਦੇ ਪਾਣੀ ਦੇ ਤੇ ਉਹ ਛਣਕ ਦਾ ਜ਼ਿਆਦਾ ਚਲਦੇ ਆ ਆਵਾਜ਼ ਆਉਂਦੀ ਹੈ ਪਰ ਭਰੇ ਹੋਵੇ ਆਵਾਜ਼ ਕੋਈ ਨਹੀਂ ਖਾਮੋਸ਼ ਉਹ ਤੇ ਚੁੱਪ ਹੋ ਜਾਂਦੇ ਖਾਮੋਸ਼ ਹੋ ਜਾਂਦੇ ਉਹ ਡੋਲਦੇ ਨਹੀਂ ਖੜਕਦੇ ਨਹੀਂ ਟਕਰਾਂਦੇ ਨਹੀਂ ਜਿੱਥੇ ਕਿਧਰੇ ਟਕਰਾਓ ਵਾਲੀ ਗੱਲ ਹੋਵੇ ਹੱਥ ਜੋੜ ਦੇਣਗੇ ਇਹ ਵੀ ਮਹਿਰਜ਼ ਕਰਦੇ ਆ ਔਰ ਸਮ ਦ੍ਰਿਸ਼ਟ ਵੀ ਹੋ ਜਾਣਗੇ ਵਿਤਕਰਾ ਵੀ ਨਹੀਂ ਰਹੇਗਾ ਮੈਂ ਤੇ ਪੜ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ ਹਾਫਿਜ਼ ਨੂੰ ਈਰਾਨ ਦਾ ਇੱਕ ਸੂਫੀ ਸੰਤ ਹੈ ਕਹਿੰਦਾ ਹਾਫਿਜ਼ਾ ਗਰ ਵਸਲ ਖਾਹੀ ਸੁਲਾ ਕੁਨ ਬਾ ਖਾਸੋ ਆਮ ਰੱਬ ਦਾ ਮਿਲਾਪ ਚਾਹਨਾ ਖੁਦਾ ਦਾ ਵਸਲ ਚਾਹਨਾ ਕਰ ਲੈ ਸੁਲਾ ਸਾਰਿਆਂ ਨਾਲ ਹਰ ਇੱਕ ਨਾਲ ਸੁਲਾ ਕਰ ਲੈ ਬਾ ਮੁਸਲਮਾ ਅੱਲਾ ਅੱਲਾ ਬਾਹਨੂ ਦਾ ਰਾਮ ਰਾਮ ਤੇ ਰਸਤੇ ਚ ਕੋਈ ਮੁਸਲਮਾਨ ਮਿਲ ਜਾਈ ਸਲਾਮੁਅਲੈਕਮ ਕਰ ਛੜੀ ਅੱਲਾਹੁ ਕਰ ਛੜੀ ਹਿੰਦੂ ਮਿਲ ਗਏ ਰਾਮ ਰਾਮ ਕਰ ਛੜੀ ਅੱਦੋ ਗਏ ਮੁਸਲਮਾਨ ਤੇ ਮੁਸਲਮਾਨ ਤੇ ਇਹ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਕਾਫਰ ਹੈ ਇਹ ਨਹੀਂ ਕਹਿੰਦਾ ਵਿਤਕ੍ਰਿਆਾਂ ਦੇ ਚ ਜੀਣ ਵਾਲਾ ਅਜੇ ਮਨੁੱਖ ਜਪ ਦੀ ਮੰਜ਼ਿਲ ਨੂੰ ਨਹੀਂ ਛੂ ਸਕਿਆ ਇਹ ਵੀ ਮਾਰਜ ਕਹਾਂ ਇਹ ਵਿਤਕਰੇ ਨਹੀਂ ਰਹਿੰਦੇ ਇਹ ਮਿਟ ਜਾਂਦੇ ਹਨ ਭਜਨ ਵਿਆਪਕ ਵੀ ਹੋ ਸਕਦਾ ਸਮੋਹਕ ਇਕਾਥਾ ਕੀਰਤਨ ਔਰ ਵਾਹਿਗੁਰੂ ਮੰਤਰ ਦਾ ਜਪ ਸਮੋਹਕ ਵੀ ਹੋ ਸਕਦਾ ਪਰ ਵਿਅਕਤੀਗਤ ਵੀ ਹੋ ਸਕਦਾ ਔਰ ਵਿਅਕਤੀਗਤ ਲਾਜ਼ਮੀ ਹੈ ਜਪਣਾ ਸੀ ਦੁਸ਼ਟ ਦਮਨ ਨੂੰ ਫੇਮ ਕੌਣ ਚਲੇਗਾ ਕੱਲੇ ਕੋਈ ਵੀ ਨਹੀਂ ਜਪਣਾ ਸੀ ਪਾਂਡਵਾਨੋ ਉਧਰੀ ਚਲੇ ਗਏ ਜਿਹੜਾ ਉਤਰਾਖੰਡ ਦਾ ਪਹਾੜ ਹੈ ਭਾਰਤ ਦੇ ਕਰੀਬਨ ਕਰੀਬਨ 90 ਫੀਸਦੀ ॠषि ਮਨੀ ਉੱਥੇ ਹੀ ਜਪ ਤਪ ਕਰਦੇ ਰਹੇ ਹੋ ਕੱਲੇ ਆਏ ਇਹ ਕੱਲ ਚਾਹੀਦੀ ਹੈ ਇੱਕ ਤੇ ਇਹ ਕੱਲ ਦੇਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ ਤੇ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੋ ਸੰਗ ਚੱਲਦਾ ਹੈ ਲੋਕੀ ਤੇ ਕਹਿੰਦੇ ਨੇ ਬੜਾ ਦਾਨੇ ਅੰਦਰ ਤੇ ਬੜੀ ਬੇਈਮਾਨੀ ਚੱਲਦੀ ਹੈ ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦੇ ਨੇ ਇਕਾਂਤ ਦੀ ਇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੋਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚਣੀ ਮਨ ਦੀ ਸ਼ੁੱਧੀ ਹੈ ਇਸ ਵਾਸਤੇ ਇਕਾਂਤ لازਮੀ ਹੈ ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜਣੇ ਵਣ ਕੋਠੜੀ ਕੁੜਾਵਾ ਮਾਣਾ ਸੰਭਾਉ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧੰਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦੇਂਦੀ ਪੁੱਤ ਜਣੇ ਵਣ ਕੋਠੜੀ ਭਾਈ ਗੁਰਦਾਸ ਸਿੰਘ ਦੀ ਵਾਰ ਹੈ ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਚ ਨੇ ਈ ਗਾਂਤ ਦੇਚ ਪੁਰਾਣੇ ਜ਼ਮਾਨੇ ਚ ਕੋਈ ਲੋਇ ਤੇ ਕਦਦਾਈ ਹੋਈ ਅੱਜ ਕਲ੍ਹ ਹੋਈ ਤਾਂ ਕੋਈ ਕਦ ਚਲੋ ਲੇਡੀ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਆਤ ਦੇ ਤੇ ਇਹ ਵੀ ਨਹੀਂ ਆਉਂਦਾ ਆਪਣੇ ਹੀ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਸੰਕੋਚ ਪੈਦਾ ਕਰ ਦੇਗਾ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੇ ਅਗਰ ਬੁਤੇਰੇ ਲੋਕ ਖੜੇ ਹੋਣ ਕ੍ਰਿਸ਼ਨ ਦਾ ਜਨਮ ਦੇ ਸੰਕੋਚ ਪੈਦਾ ਹੋਵੇਗਾ ਇਹ ਉਦਾਹਰਣ ਮੈਂ ਦਿੰਦਾ ਨਹੀਂ ਹੁੰਦਾ ਪਰ ਕਿਉਂਕਿ ਭਾਏ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ ਕਿ ਇਹ ਰੈਸ਼ਲੀ ਨੂੰ ਸਮਝ ਲੈਣਾ ਪੁੱਤ ਜਣੇ ਵਣ ਕੋਠੜੀ ਇਹ ਗੋਪਤ ਕੋਠੜੀ ਇਹ ਜਨਮ ਦੇਦੀ ਇਹ ਬੱਚੇ ਨੂੰ ਸੜਕ ਤੇ ਨਹੀਂ ਦੇਂਦੀ ਬਾਜ਼ਾਰ ਦੇ ਚ ਨਹੀਂ ਦੇਂਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ ਇੱਕ ਤੰਗ ਤਾਰੀਖ ਕੋਠੜੀ ਦੇ ਬਾਜ਼ਾਰ ਦੇ ਚ ਨਹੀਂ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ ਪਰਮਾਤਮਾ ਦਾ ਜਨਮ ਹੁੰਦਾ ਹੈ ਇਹ ਮਨ ਜਦ ਜੋਤ ਸਰੂਪ ਬਣਦਾ ਹੈ ਇਹਦੀ વાਸਤਵੀਕਾਂਤ ਚਾਹੀਦੀ ਹੈ ਦੂਜੇ ਦਾ ਹੋਣਾ ਵਿਗਨਕਾਰੀ ਹੈ ਵਿਗਨਕਾਰੀ ਹੈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10 ਇੱਕ ਸਾਲ ਰਿਹਾ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਜਿੱਥੇ ਹੀਰਾ ਕੋ ਡੈਮ ਬਣਿਆ ਦਿਨ ਦੇ ਸਮੇਂ ਮahan nadi ਉੱਥੇ ਵਗਦੀ ਹੈ ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਂ ਹੀ ਨਾਲ ਇੱਕ ਪਹਾੜੀ ਸੀ ਉੱਪਰ ਇੱਕ ਛੋਟਾ ਜਿਹਾ ਮੰਦਿਰ ਸੀ ਗੁੰਮਟੀਆਂ ਜਿਵੇਂ ਬਣਾ ਦੇ ਦਿਨ ਪਾਰ ਥਾਂ ਥਾਂ ਤੇ ਗੁੰਮਟੀਆਂ ਬਣੀਆਂ ਜਨ ਇੱਕ ਦਿਨ ਜਦ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉੱਥੇ ਔਰ ਆਪਣਾ ਸਿਰ ਪਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ छुड़ाया ਖੂਨੋ ਖੂਨ ਹੋ ਗਿਆ ਸੀ ਮੈਂ ਆਖਾ ਮਿਤਰਾ ਮੇਰਾ ਆਉਣਾ ਕੋਈ ਅਪਸ਼ਗਨ ਹੋ ਗਿਆ ਹੈ ਕਹਿ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੂੰ ਆ ਗਿਆ ਮੇਰੀ ਤੇ ਕੁਝ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਨੇ ਮੈਂ ਖਪਦਿਆਂ ਖਪਦਿਆਂ ਅੱਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਚ ਦਿੱਤਾ ਹੈ ਕਹਿੰਦਾ ਹੋਰ ਮੈਂ ਅਬ ਸ਼ਬਦ ਨਹੀਂ ਕਹਿੰਦਾ ਵਿਧਾਤੇ ਨੂੰ ਇਹ ਹੀ ਮਨਜ਼ੂਰ ਸੀ ਪਰ ਤੇਰੇ ਆਉਣ ਨਾਲ ਮੇਰੀ ਖੇਡ بگੜ ਗਈ ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸ ਤੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰੀਂ ਬਈ ਥੋਗੀਏ ਗਲਤੀ ਬੋਲੋ ਹੋ ਗਈ ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਦ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੇ ਵਾਲਾ ਕਹਿੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ ਮੇਰੀ ਖੇਡ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆਂ ਆਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਚ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਹ ਨੂੰ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਦੀ ਤੇ ਹੈ ਨਹੀਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਪਰਮਾਤਮਾ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਨਾਲ ਪਿਆਰ ਨਾਲ ਗੁਣਾ ਨਾਲ which i see sej vichai kant ku kiya hab singaar iti manjna samavani je gal paira haar koi shardalu aaya hona zarur aap di gyat li arj kara tagore eh do panktiyan pad ke roth da si kenda ishq di duniya ch pyar di duniya ch ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿੰਨੀ ਗੁਰਵਰਜਨਦੇਵ ਜੀ ਨੇ ਕਹਿ ਦਿੱਤੀ ਹੈ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਇਤੀ ਮੰਜ ਨ ਸਮਾਵਨੇ ਜੇ ਗਲ ਪੈਰਾ ਹਾਰ ਬਈ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਿਆ ਹਾਰ ਦੀਵਾਰ ਬਣ ਗਿਆ ਗਲ ਵਕੜੀ ਤੇ ਲਗੇ ਅਸੀਂ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਤੇ ਗੌਰ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅਜੇ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਅਦ 'ਚ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿ ਠੀਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਏ ਜੱਪ ਕਰਦੇ ਆਂ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਹਾ ਗੁਰਬਾਣੀ ਗ੍ਰਾਮਣ ਬਾਬਾ ਬਲਵੰਦ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਵਿੱਚ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹੋਂ ਕੋਈ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲੈਣਾ ਤੈਨੂੰ ਲੱਗ ਜਾਏਗਾ ਉਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਬਈ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲੇ ਚ ਰਹਿੰਦਾ ਤੇ ਚਲਾ ਵੀ ਜਾਂਦਾ ਕਹਿੰਦੇ ਕਿ ਨਾ ਜਾਇਆ ਕਰ ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਇਂ ਅਗਰ ਉਹਦੇ ਮੂੰਹੋਂ ਕੋ ਆਪ ਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ ਉਤੇ ਹੋ ਜਾਏਗਾ ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਭੈ ਭੀਤ ਵੀ ਹੋ ਗਿਆ ਔਰ ਦੁਨੀਆਂ 'ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ ਬਣਦੀ ਹੈ ਕਈਆਂ 'ਚ ਐਸੀ ਖੇਡ ਨਹੀਂ ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਨਹੀਂ ਹੁੰਦੇ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਹਰ ਜੰਗਲ ਦੇ ਵਿੱਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਧਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਧਰੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਕਿਧਰੇ ਹੁੰਦੇ ਜੁਗੜੀਆਂ ਆਈਆਂ ਆਤਮਾਵਾਂ ਹੁੰਦੀਆਂ ਨੇ ਰੱਬ ਨਾਲ ਭੇਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਆ ਕਿਉਂਕਿ ਕਈ ਦਫਾ ਦਾਸ ਨੂੰ ਕਈ ਕਹਿ ਦਿੰਦੇ ਨੇ ਮੈਂ ਵੀ ਸੰਗਤ ਵਿੱਚ ਕਹਿ ਦਿੰਦਾ ਨਹੀਂ ਕਰਿਆ ਕਰੋ ਪਰ ਕੱਲਿਆਂ ਕਰਿਆ ਕਰੋ ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਆਉਂਦਾ ਹਾਂ ਔਰ ਕੋਈ ਸੰਗਤ ਵਿੱਚ ਵੀ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤਾਂ ਕੋਈ ਹਰ ਜਲੇਗਾ ਕੋਈ ਹਰ ਜਲੇਗਾ ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਦਈਏ ਇਹ ਅਵਸਥਾ ਬਣेंगी ਇਹ ਬਣेंगी ਇਹ ਬਣेंगी ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ ਨਹੀਂ ਬਣਦੀ ਜਪ ਕੀਤਾ ਸੀ ਮਹਾਤਮਾ ਬੁੱਧ ਨੇ ਕੋਈ ਹੋਰ ਖੇਡ ਬਣੀ ਜਪ ਕੀਤਾ ਸੀ ਕ੍ਰਿਸ਼ਨ ਨੇ ਕੁਝ ਖੇਡ ਹੋਰ ਬਣੇ ਮਹਾਤਮਾ ਬੁੱਧ ਕੀੜੀ ਵੀ ਥੱਲੇ ਮਰ ਜਾਏ ਤੇ ਕਿਤੇ ਸਾਰਾ ਦਿਨ ਰੋਂਦੇ ਰਹਿੰਦੇ ਸਨ ਇਹ ਕੀ ਹੋ ਗਿਆ ਮੇਰੇ ਪੈਰਾਂ ਥੱਲੇ ਕੀੜੀ ਕਿਉਂ ਆ ਗਈ ਪਰ ਕ੍ਰਿਸ਼ਨ ਤੇ ਅਰਜਨ ਨੂੰ ਕਹਿੰਦੇ ਨੇ ਸ਼ਸਤਰ ਚੁੱਕ ਲੜਨਾ ਹੈ ਖੂਨ ਖਰਾਬਾ ਕਰਨਾ ਹੈ ਗੁੱਸਾ ਹੋ ਸਕਦਾ ਹੈ ਸਭ ਮਹਾਵੀਰ ਇੱਕ ਕੀੜੀ ਵੀ ਮਰ ਜਾਏ ਸਾਰਾ ਦਿਨ ਰੋਂਦੇ ਰਹਿੰਦੇ ਸਨ हे ਪ੍ਰਭੂ ਮੇਰੇ ਕੋਲ ਕੀ ਹੋ ਗਿਆ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਚੌਕਰਸ ਹਮਾ ਹਿਲਤੇ ਦਰਗੁ ਯਸ ਹਲਾਲਸ ਬੁਰਦੰਬ ਸ਼ਮਸ਼ੀਰ ਦਰ ਪਿਆਰ ਨਾਲ ਸ਼ਮਾ ਨਾਲ ਦਇਆ ਨਾਲ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤਲਵਾਰ ਕੱਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਫਿਰ ਤੇ ਮੇਲ ਵੀ ਨਹੀਂ ਖਾਂਦੀ ਗਰ ਨਾਮ ਜਪ ਕੇ ਅਲੱਗ-ਅਲੱਗ ਅਵਸਥਾ ਬਣਦੀ ਹੈ ਅਵਤਾਰਾਂ ਦੀ ਇੱਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇੱਕ ਬਣੇਗੀ ਨਹੀਂ ਬਣਦੀ ਅਲੱਗ-ਅਲੱਗ ਬਣਦੀ ਹੈ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ ਲੇਕਿਨ ਫਿਰ ਵੀ ਮੈਂ ਅਰਜ਼ ਕਰਾਂ ਭਾਵੇਂ ਕੁਝ ਵੀ ਬਣਦਾ ਹੈ ਰਸ ਇੱਕੋ ਹੁੰਦਾ ਹੈ ਚਾਹੇ ਉਹ ਅੱਲਾ ਹੋ ਅੱਲਾ ਹੋ ਕਰਦੇ ਆ ਬਾਬਾ ਫਰੀਦ ਪਹੁੰਚਣ ਤੇ ਰਾਮ ਰਾਮ ਕਰਦੇ ਆ ਰਾਮਾਨੰਦ ਪਹੁੰਚਣ ਤੇ ਗੋਬਿੰਦ ਗੋਬਿੰਦ ਕਰਦੇ ਆ ਜੈ ਦੇਵ ਪਹੁੰਚਣ ਕਿਉਂਕਿ ਜੈ ਦੇਵ ਗੋਬਿੰਦ ਗੋਬਿੰਦ ਜਪਣ ਨੂੰ ਕਹਿੰਦਾ ਗੋਬਿੰਦ ਗੋਬਿੰਦ ਦੇ ਚ ਜਪਨਰ ਸਕਲ ਸਿੱਧ ਪਦਨ ਇਹ ਤੇ ਕਹਿੰਦਾ ਗੋਬਿੰਦ ਗੋਬਿੰਦ ਜਪੋ ਫਰੀਦ ਕਹਿੰਦਾ ਅੱਲਾ ਹੋ ਅੱਲਾ ਹੋ ਅੱਲਾ ਹੋ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ ਸਤਨਾਮ ਦਾ ਜਪ ਕਰਦੇ ਨੇ ਇਹਨਾਂ ਸਾਰਿਆਂ ਭਗਤਾਂ ਦਾ ਮੰਤਰ ਵੀ ਇੱਕ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦੇ ਆ ਜਿਹੜੇ ਬੈਠੇ ਨੇ ਗੁਰਗ੍ਰੰਥ ਸਾਹਿਬ ਦੇ ਚ ਇਹ ਤੇ ਅਲੱਗ-ਅਲੱਗ ਜਪਦੇ ਨੇ ਫਿਰ ਹੁਣ ਗੁਰਨਾਮੇ ਜਿਹਦਾ ਫੈਸਲਾ ਬਲਹਾਰੀ ਜਾਉ ਜੇਤੇ ਤੇਰੇ ਨਾਮ ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਆ ਕੁਰਬਾਨ ਜਾਂਦੇ ਆ ਅਸੀਂ ਰਾਮ ਤੋਂ ਵੀ ਸਦਕੇ ਜਾਂਦੇ ਆ ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਆ ਅਸੀਂ ਗੋਬਿੰਦ ਤੋਂ ਵੀ ਸਤਕੇ ਜਾਂਦੇ ਆ ਨਾਰਾਇਣ ਤੋਂ ਵੀ ਸਤਕੇ ਜਾਂਦੇ ਆ ਲੇਕਿਨ ਫਿਰ ਵੀ ਕੋਈ ਗੁਰਨਾਣਿਕ ਨੂੰ ਪੁੱਛ ਲਵੇ ਤੇ ਗੁਰਨਾਣਿਕ ਨੂੰ ਦੇਖ ਲਵੇ ਉਹ ਕੀ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਸੀ ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ ਧਿਕਸ਼ਤ ਕਰਨ ਦੀ ਪ੍ਰਥਾ ਚਲੀ ਉਹ ਇਸ ਤਰ੍ਹਾਂ ਚਲੀ ਚਰਨ ਧੋਏ ਰਹਿ ਰਾਸ ਕਰ ਚਰਨਾ ਅਮਰਤ ਸੇ ਖਾਂ ਪਿਲਾਇਆ ਚਰਨਾ ਅਮਰਤ ਦੇ ਕੇ ਸਿਖ ਮਣਾ ਲਿਆ ਤੇ ਆਖਿਆ ਹੁਣ ਵਾਹਿਗੁਰੂ ਜਪਾ ਸਿੱਖੀ ਦਾ ਦਾਇਰਾ ਵਧ ਗਿਆ ਤਾਂ 22 ਮਸੰਦ ਸਥਾਪਨ ਕੀਤੇ ਗਏ ਇਹ ਵੀ ਚਰਨਾਮਰਤ ਫਲਾ ਕੇ ਜੋ ਹੈ ਨਾਮ ਜਪਾਂਦੇ ਸਨ ਲੇਕਿਨ ਇਹ ਮਸੰਦ ਬਰਖਟ ਹੋ ਗਏ ਤੇ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰਕੇ ਪੰਜ ਪਿਆਰੇ ਅੱਗੇ ਕੀਤੇ ਔਰ ਜੋ ਵਾਕਈ ਗੁਰਨਾਣਿਕ ਦੀ ਮਰਿਆਦਾ ਦੇ ਮੁਤਾਬਕ ਜਪ ਕਰਦਾ ਜੋ ਗੁਰਨਾਣਿਕ ਨੇ ਕੀਤਾ ਸੀ ਤਾਂ ਪੰਜ ਪਿਆਰੇ ਮੂਲ ਮੰਤਰ ਗੁਰ ਮੰਤਰ ਜਪਣ ਨੂੰ ਕਹਿੰਦੇ ਨੇ ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦਗੀ ਹੈ ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ ਕੋਈ ਹਰ ਜਣੇ ਗੁਰੂ ਦੀ ਹਜ਼ੂਰੀ ਦੇ ਚ ਬੈਠ ਕੇ ਸਿੱਖੀ ਜਾ ਸਕਦੀ ਹੈ ਅਵਸਥਾਵਾਂ ਕਿ ਕਿ ਬਣਦੀਆਂ ਨੇ ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ ਹਰ ਇੱਕ ਦੀ ਅਲੱਗ ਅਲੱਗ ਬਣਦੀ ਇਹ ਵੀ ਮੈਰਜ਼ ਕਰਦੇ ਆ ਖੇੜ ਅਲੱਗ ਅਲੱਗ ਬਣਦੀ ਨਹੀਂ ਤੇ ਸਾਰੇ ਦੁਨੀਆਂ ਦੇ અવਤਾਰ ਇੱਕੋ ਜਿਹੇ ਆਉਂਦੇ ਇੱਕੋ ਜਿਹੇ ਨਹੀਂ ਈਸਾ ਕਹਿੰਦੇ ਨੇ ਕੋਈ ਤੇਰੇ ਇਸ ਸਮੋਂ ਤੇ ਥੱਪੜ ਮਾਰੇ ਤੇ ਦੂਜਾਂ ਵੀ ਅੱਗੇ ਕਰਦਾ ਕੋਈ ਤੇਰਾ ਕੋਟ ਖੋਵੇ ਤੇ ਤੂੰ ਕਮੀਜ਼ ਵੀ ਲਾ ਕੇ ਦੇ ਦੇ ਮੁਹੰਮਦ ਸਾਹਿਬ ਕਹਿੰਦੇ ਨਹੀਂ ਮੈਂ ਦੰਦ ਤੋੜ ਦੇਵਾਂਗਾ ਤਲਵਾਰ ਅੱਗੇ ਮੇਰੇ ਹੱਥੇ ਚ ਮੈਂ ਨਹੀਂ ਹਉਣ ਦੇਵਾਂਗਾ ਮੇਲ ਹੀ ਨਹੀਂ ਖਾਂਦੇ ਭਾਵੇਂ ਕੋਈ ਧਰਤੀ 'ਚ ਪੈਦਾ ਹੋਏ ਉਹਨਾਂ ਦੇ ਹੱਥ 'ਚ ਤਲਵਾਰ ਹੈ ਮੈਂ ਕਿਸੇ ਦੀ ਪੱਗ ਨਹੀਂ ਲਾਣੀ ਮੈਂ ਆਪਣੇ ਵੀ ਨਹੀਂ ਲਵਾਂਗੇ ਸੱਦੀ ਲੱਗਾ ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ ਕਿਉਂ ਕੋਈ ਮੇਰੀ ਕਮੀਜ਼ ਉਤਾਰੇ ਖੋਵੇ ਜ਼ਬਰਦਸਤੀ ਉਹਨਾਂ ਦਾ ਢੰਗ ਹੋ ਰਿਹਾ ਤੇ ਹੁਣ ਕਿਹਾ ਮੁਹੰਮਦ ਸਾਹਿਬ ਨੂੰ ਗਲਤ ਕਹਿ ਦਈਏ ਕਤਾਈ ਗਲਤ ਨਹੀਂ ਕੋ ਆਪਣੀ ਥਾਂ ਤੇ ਠੀਕ ਨੇ ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦੇ ਇਹ ਅਵਸਥਾ ਬਣੀ ਐ ਈਸਾ ਦੇ ਅੰਦਰ ਉਹ ਬਣੀ ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਐ ਰਾਮ ਦੇ ਅੰਦਰ ਆਪਣੀ ਬਣੀ ਐ ਕ੍ਰਿਸ਼ਨ ਦੇ ਅੰਦਰ ਆਪਣੀ ਬਣੀਆਂ 24 ਅਵਤਾਰ ਹਿੰਦੂਆਂ ਦੇ ਵेनਿਕ ਜੈਸੇ ਨਹੀਂ ਨੇ ਇੱਕ ਜੈਸੇ ਨਹੀਂ ਨੇ ਐਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਜੈਸੇ ਨਹੀਂ ਨੇ ਇਹ ਵੀ ਮੈਂ ਅਰਜ਼ ਕਰਦੇ ਆ ਵਕ ਵਕ ਪਰ ਕਰਿਆ ਇਹਨਾਂ ਦੇ ਇਸ ਵਾਸਤੇ ਮਤਭੇਦ ਕਰਨ ਦੀ ਲੋੜ ਨਹੀਂ ਬਸ ਇਤਨਾ ਜਪੋ ਤਾ ਇੱਕੋ ਨਾਮਾ ਅਵਰ ਨਿਰਾਫਲ ਕਾ ਜਪਣਾ ਜੋ ਅਵਸਥਾ ਬਣੇਗੀ ਪਰਮਾਤਮਾ ਦੀ ਤਰਫੋਂ ਪਰਮਾਤਮਾ ਦੀ ਤਰਫੋਂ ਕੀ ਆਉਂਦਾ ਝੋਲੀ ਚ ਫਿਰ ਉਹ ਕਬੂਲ ਕਰਨਾ ਹੋਵੇਗਾ ਅਵਸਥਾ ਵੱਖ-ਵੱਖ ਬਣਦੀ ਹੈ ਰਸ ਇੱਕੋ ਬਣਦਾ ਹੈ ਅਵਸਥਾ ਵੱਖ-ਵੱਖ ਬਣਦੀ ਹੈ ਅਵਸਥਾ ਇੱਕ ਨਹੀਂ ਬਣਦੀ ਅਲੱਗ-ਅਲੱਗ ਬਣਦੀ ਹੈ ਔਰ ਐਸਾ ਸੰਸਾਰ ਦਾ ਇਤਿਹਾਸ ਪੜ੍ਹ ਕੇ ਅਸੀਂ ਜੋ ਹੈ ਦੇਖ ਸਕਦੇ ਹਾਂ ਬਿਲਕੁਲ ਅਲੱਗ-ਅਲੱਗ ਬਣਦੀ ਕੋਈ ਐਸਾ ਸੋਚਦਾ ਹੈ ਕਿ ਮੈਂ ਹਰ ਇੱਕ ਦੇ ਚਰਨਾਂ ਦੀ ਹਾਕ ਬਣਨਾ ਹੈ। ਕੁਝ ਐਸਾ ਵੀ ਸੋਚਦਾ ਹੈ, "ਹੇ ਪ੍ਰਭੂ ਮੈਂ ਤੇ ਤੇਰੇ ਸਿਰ ਦਾ ਵੀ ਤਾਜ ਬਣਨਾ।" ਆਪਣਾ ਆਪਣਾ ਡੰਗ ਆਪਣਾ ਆਪਣਾ ਤੌਰ ਤਰੀਕ ਹੈ। ਮੈਂ ਪੜ ਰਿਆ ਸੀ ਮੌਲਾਨਾ ਰੂਮ ਨੂੰ ਮੈਂ ਹੈਰਾਨ ਹੋਇਆ ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਗਾ "ਖੁਦਾ ਮੈਂ ਉਹਨਾਂ ਫਕੀਰਾਂ 'ਚ ਨਹੀਂ ਆ।" ਤੇਰੇ ਕਦਮਾਂ ਦੀ ਖ਼ਾਕ ਬਣਾ ਤੇ ਤੂੰ ਦੇਖ ਵੀ ਨਾ ਸਕੇ ਕਿਉਂਕਿ ਤੇਰੇ ਕਦਮਾਂ ਦੇ ਥੱਲੇ ਹੋਵਾਂਗਾ ਮੈਂ ਤੇਰੇ ਸਿਰ ਦਾ ਤਾਜ ਬਣਨਾ ਸਾਰੀ ਦੁਨੀਆ ਵੀ ਦੇਖੇ ਤੂੰ ਵੀ ਦੇਖੇ ਇੰਜ ਕਹਿੰਦਾ ਦੇਖਣ ਨੂੰ ਤੇ ਇੰਜ ਲੱਗੇ ਗਏ ਤੇ ਹੰਕਾਰ ਦੀ ਬੂਹ ਬੜੀ ਹੰਕਾਰ ਦੀ ਬੂਹ ਔਰ ਉਸੇ ਹੀ ਸਮੇ ਉਸੇ ਹੀ ਸ਼ਹਿਰ ਦੇ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼ ਉਹ ਕਹਿੰਦਾ ਅਜ਼ਰਾ ਚਨਾਰ ਕਿ ਸਲਾਮਤ ਨਾ ਕੁੰਦ ਰਸਤੇ ਵਿੱਚ ਇਸ ਢੰਗ ਨਾਲ ਚੱਲ ਕਿ ਤੇਰੇ ਚੱਲਣ ਦੀ ਹੋਂਦ ਦਾ ਕਿਸੇ ਨੂੰ ਪਤਾ ਵੀ ਨਾ ਚਲੇ ਗੁਮਨਾਮ ਹੋ ਕੇ ਚੱਲ ਤੇਰਾ ਚੱਲਣਾ ਕਿਸੇ ਦਾ ਰਸਤਾ ਨਾ ਰੋਕੇ ਅਜ ਰਾ ਚੁਨਾਰ ਕਿ ਸਲਾਮਤ ਨਾ ਕੁੰਦ ਬਾ ਖਲਕ ਚੁਨਾ ਜੀ ਕੇ ਕਿਆਮਤ ਨਾ ਕੁੰਦ ਖਲਕਤ ਵਿੱਚ ਇਸ ਢੰਗ ਨਾਲ ਰਹਿ ਕਿ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਣ ਅਗ ਨਾ ਲਗੇ ਖੁਸ਼ਬੂ ਫੈਲੇ ਸੁਗੰਧੀ ਫੈਲੇ ਬਾ ਖਲਕ ਚੁਨਾ ਜ਼ੀ ਕੇ ਕਿਆਮਤ ਨ ਕੁਨਦ ਕਈ ਬੰਦੇ ਬੰਦੇ ਨਹੀਂ ਹੁੰਦੇ ਬਸ ਚਿੰਗਾਰੀਆਂ ਨੇ ਜਿੱਥੇ ਬੈਠਣਗੇ ਅਗ ਲਾਣਗੇ ਕੁਛ ਨਾ ਕੁਛ ਤੇ ਹੋਵੇਗਾ ਉਹਨਾਂ ਨਾਲ ਕੁਛ ਨਾ ਕੁਛ ਤੇ ਬਾਂਬੜ ਵਿੱਚ ਜੋ ਹੈ ਬਲਣਗੇ ਅਜ ਰਾਹ ਚੁਨਾਰ ਕੇ ਸਲਾਮਤ ਨ ਕੁਨਦ ਬਾ ਖਲਕ ਚੁਨਾ ਜ਼ੀ ਕੇ ਕਿਆਮਤ ਨ ਕੁਨਦ ਦਰ ਮਸਜਿਦ ਗਰ ਰਵੀ ਕੇ ਚੁਨਾ ਜ਼ੌਕੇ ਤੁਰਾ ਦਰ ਪੇਸ਼ ਨਾ ਖਵਾਨਦ ਇਮਾਮਦ ਨ ਕੁਨਦ ਕਹਿੰਦਾ ਕਦੀ ਜੇ ਮਸਜਿਦ ਦੇ ਜਾ ਕੇ ਨਮਾਜ਼ ਪੜਨ ਦਾ ਖਿਆਲ ਆਵੇ ਨਾ ਅੱਗੇ ਅੱਗੇ ਹੋ ਕੇ ਨਮਾਜ਼ ਨਾ ਪੜੀ ਮਤਾਂ ਤੈਨੂੰ ਕੋਈ ਇਮਾਮ ਬਣਾ ਦੇਵੇ ਇਮਾਮ ਨੂੰ ਕਹਿੰਦੇ ਨੇ ਜੋ ਸਭ ਦਾ ਮੁਖੀ ਆਗੂ ਤੂੰ ਖੁਦਾ ਦੇ ਘਰ ਵੀ ਨੰਬਰ 1 ਬਣਨ ਦੀ ਕੋਸ਼ਿਸ਼ ਕਰੇਗਾ ਤੂੰ ਖੁਦਾ ਦਾ ਨੰਬਰ 2 ਹੋ ਜਾਏਗਾ ਫਿਰ ਸਭ ਤੋਂ ਅਖੀਰ ਦੇ ਚ ਨਮਾਜ਼ ਪੜੇ ਤਾਂ ਕਿ ਤੇਰੇ ਨਾਮ ਨੂੰ ਵੀ ਕੋਈ ਨਾ ਜਾਣੇ ਕਿਸੇ ਨੂੰ ਪਤਾ ਹੀ ਨਾ ਹੋਵੇ ਇਹ ਹਾਫਿਜ਼ ਕਹਿੰਦਾ ਜਦ ਕੋਈ ਇਸ ਤਰ੍ਹਾਂ ਕਰਦਾ ਹੈ ਕਿਸੇ ਨੂੰ ਕੁਝ ਨਾ ਪਤਾ ਹੋਵੇ ਉਸੇ ਦਿਨ ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ ਉਸ ਤੋਂ ਪਹਿਲੇ ਨਹੀਂ ਜੋ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ ਖੁਦਾ ਦੀ ਅੱਖਾਂ ਤੋਂ ਉਹ ਜਲ ਹੋ ਜਾਂਦਾ ਹੈ ਗੁਰੂ ਨਾਨਕ ਨੇ ਤੇ ਬੜਾ ਨਿਰਮਾਨ ਸ਼ਬਦ ਸਾਨੂੰ ਦੇ ਦਿੱਤਾ ਕੌਮੀ ਸਿੱਖ ਤੂੰ ਸਿੱਖਣਾ ਹੈ ਮਰਦੇ ਦਮ ਤੱਕ ਸਿੱਖਣਾ ਹੈ ਸਿੱਖੀ ਹੈ ਸਿੱਖਦਾ ਮਤਲਬ ਹੈ ਮੈਂ ਸਿੱਖਣਾ ਚਾਹੁੰਦਾ ਅਜੇ ਵੀ ਸਿੱਖਣਾ ਚਾਹੁੰਦਾ ਮੈਂ ਪੂਰਾ ਨਹੀਂ ਜਾਣਦਾ ਇੰਨੀ ਤੇ ਗੱਲ ਹੈ ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋਗੇ ਮਨੁੱਖੀ ਦੁਨੀਆ ਵਿੱਚ ਮਨੁੱਖੀ ਲੁਗਤ ਦੇ ਵਿੱਚ ਇਸ ਤੋਂ ਨਿਰਮਾਣ ਸ਼ਬਦ ਹੋਰ ਕਿਹੜਾ ਲੱਭੋਗੇ ਬੁੱਢਾ ਵੀ ਹੋ ਗਿਆ ਸਿੱਖਾ ਮੈਂ ਅਜੇ ਵੀ ਸਿੱਖਣਾ ਚਾਹੁੰਦਾ ਸਿੱਖਣ ਨੂੰ ਬਹੁਤ ਕੁਝ ਹੈ ਮੈਂ ਕਿੱਥੇ ਪੂਰਾ ਸਿੱਖ ਸਕਦਾ ਇਸ ਵਾਸਤੇ ਹੰਕਾਰ ਤੇ ਸਿੱਖ ਨੂੰ ਫੱਬਦਾ ਹੀ ਨਹੀਂ ਨੇ पर मैं अर्ज करा बड़ा प्रबल हंकार देखता है बहुत इस जितना टकराव जितनी तकरार जितने झगड़े इस छोटी जी कौम चने बाकी कौम इतने नहीं नहीं हंकार नाम सतगुर ने दिता सिख तू ते सिख है मरदे दम तक सिख है और अंदर भावना पैदा कर सीखना चाहना मैं फिर अर्ज करा ਇੱਕ ਦਮ ਦੇ ਚ ਵਾਹਿਗੁਰੂ ਸ਼ਬਦ ਪੂਰਾ ਹੋ ਜਾਏ ਦਮ ਦਮ ਸਦਾ ਸਮਾਲਦਾ ਲੇਕਿਨ ਜ਼ਬਾਨ ਉਚਾਰਨ ਕਰੇ ਤੇ ਮਨ ਵੀ ਉਸ ਦਮ ਦੇ ਚ ਆ ਜਾਏ ਮਨ ਨਹੀਂ ਆਉਂਦਾ ਕਿਉਂ ਨਹੀਂ ਆਉਂਦਾ ਇਹ ਸਾਰੀਆਂ ਗੱਲਾਂ ਤੇ ਫਿਰ ਮੈਂ ਕਿਸੇ ਵਕਤ ਕਰਾਂਗਾ ਕਿਉਂਕਿ ਇਸ ਵਕਤ ਖੋਲ ਕੇ ਨਹੀਂ ਬਿਆਨ ਕਰ ਸਕਦਾ ਸਮਾਵੀ ਕਾਫੀ ਹੋ ਗਿਆ ਤੁਹਾਨੂੰ ਲੇਟ ਨਾ ਕਰੀਏ ਜੋ ਕੁਝ ਸਤਿਗੁਰ ਨੇ ਸੋਝ ਬੋਝ ਦਿੱਸੀ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤੀ ਹੈ ਭਾਨੇ ਸਾਰੇ ਨੇ ਉਹਨੂੰ ਯਾਦ ਕਰਨ ਦੇ। ਸੇਵਾ ਕਰਦੇ ਆਂ ਵੀ ਉਸਦੀ ਯਾਦ ਆ ਸਕਦੀ ਹੈ। ਬਾਣੀ ਪੜਦੇ ਆਂ ਵੀ ਉਸਦੀ ਯਾਦ ਆ ਸਕਦੀ ਹੈ। ਸੌ ਬਹਾਨੇ ਨੇ ਉਹਨੂੰ ਯਾਦ ਕਰਨ ਦੇ। ਮੈਂ ਸੁਤੇ ਸੇਦੀ ਅਰਜ਼ ਕਰਦੇ ਆਂ ਮੈਂ ਜਿੰਨਾ ਕੋਲ ਪੜਦਾ ਰਿਆ ਰਸਤੇ 'ਚ ਇੱਕ ਦਿਨ ਬੈਂਗਣਾ ਦਾ ਖੇਤ ਸੀ ਐ ਬਤਾਂ। ਕਿ ਕੋਲ ਬੈਠ ਗਏ। ਬਲ ਬਲ ਜਾਉ ਸ਼ਾਮ ਸੁਨਰ ਕੇ। ਅਕਥ ਕਥਾ ਜਾਂ ਕੀ ਬਾਤ ਸੁਨੇ ਸ਼ਾਮ ਰੰਗ ਉਸ ਨੂੰ ਕਹਿੰਦੇ ਬਹੁਤ ਕਾਲਾ ਵੀ ਨਾ ਹੋਏ ਸਾਵਰਾ ਉਹਨੂੰ ਸ਼ਾਮ ਰੰਗ ਕਹਿੰਦੇ ਨੇ ਇਸ ਰੰਗ ਦਾ ਭਰਿਆ ਹੋਇਆ ਖੇਤ ਮੈਂ ਇੱਕ ਘੰਟੇ ਰੋਂਦੇ ਹੋਇਆ ਬਾਬਾ ਬਲਵੰਦ ਸਿੰਘ ਨੂੰ ਦੇਖੇ ਹੈ ਪ੍ਰਭ ਬੜਾ ਤੂੰ ਸ਼ਾਮ ਸੁੰਦਰ ਹੈ ਹੁਣ ਬੈਂਗਣ ਸ਼ਾਮ ਸੁੰਦਰ ਹੈ ਉਦੋਂ ਮੈਨੂੰ ਇੰਜ ਲੱਗਿਆ ਸੀ ਅੱਧੇ ਪਾਗਲ ਨੇ ਯਕੀਨ ਨਾ ਜਾਨਾ ਮੈਂ ਪਾਗਲ ਦੇ ਨਾਲ ਰਹਿੰਦਾ ਪਿਆ ਮੈਨੂੰ ਇੰਜ ਖਿਆਲ ਆਇਆ ਸੀ ਬੱਲ ਬੱਲ ਜਾਉ ਸ਼ਾਮ ਸੁੰਦਰ ਕੋ ਬੈਂਗਣਾ ਨੂੰ ਗਏ ਜਾਂਦੇ ਮੈਨੂੰ ਅਜੇ ਤੱਕ ਯਾਦ ਹੈ ਹਰਦوار ਤੋਂ ਰਿਸ਼ੀਕੇਸ਼ ਪੈਦਲ ਜਾ ਰਹੇ ਸੀ ਰਸਤੇ 'ਚ ਖੇਤ ਸੀ ਉੱਥੇ ਹੀ ਬੈਠ ਗਏ ਜਦ ਘੰਟਾ ਬੈਠੇ ਰਹੇ ਉਦੋਂ ਮੇਰੇ ਮਨ 'ਚ خیال ਆਇਆ ਕਿ ਮੈਂ ਇੱਕ ਪਾਗਲ ਦੀ ਸੰਗਤ ਪਿਆ ਕਰਦਾ ਯਕੀਨ ਨਾ ਜਾਨਾ ਉਦੋਂ ਇਹ ਖਿਆਲ ਆਇਆ ਛੋਟੀ ਮੇਰੀ ਉਮਰ ਸੀ ਅੱਜ ਮੈਨੂੰ ਖਿਆਲ ਆਇਆ ਕਿ ਇੱਕ ਮਹਾਪੁਰਖ ਤੋਂ ਮੈਂ ਪੂਰਨ ਲਾਭ ਨਹੀਂ ਲੈ ਸਕਿਆ ਨਾ ਸਮਝੀ ਪਤਾ ਨਹੀਂ ਸੀ ਬੋਧ ਨਹੀਂ ਸੀ ਬੈਂਗਣਾ ਦੇ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਬਲ ਬਲ ਜਾਉ ਸ਼ਾਮ ਸੁੰਦਰ ਕੋ ਅਖਤ ਕਥਾ ਜਾਂ ਕੀ ਬਾਤ ਸੁਨੇ ਮੈਂ ਇੱਕ ਦੋ ਜਗ੍ਹਾ ਹੋਰ ਇਹ ਗੱਲ ਸੁਣਾਈ ਹੋਈ ਕਿ ਨਿਰਮਲਿਆ ਨੂੰ ਤਾਂ ਪਤਾ ਸੀ ਅੱਜ ਤੁਹਾਨੂੰ ਪਿਆ ਕਹਿੰਦਾ ਬੈਂਗਣਾ ਦੇ ਖੇੜ ਦੇ ਵਿੱਚ ਘੰਟਾ ਬੈਠੇ ਰਹੇ ਸਮਾਧੀ ਲੈਣ ਬਲ ਬਲ ਜਾਉ ਸ਼ਾਮ ਸੁੰਦਰ ਕੋ ਇਹ ਪ੍ਰਭੂ ਇਤਨਾ ਸੁੰਦਰ ਤੇਰਾ ਰੂਪ ਤੇ ਕਿਹੜਾ ਸੁੰਦਰ ਰੂਪ ਵੇਖਿਆ ਬੈਂਗਣ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਹੋ ਫੁੱਲ ਹੋਏ ਕੇ ਭਲੇ ਰਾਗ ਫੂਲੇ ਕਹੋ ਭਮਰ ਹੋਏ ਕੇ ਭਲੀ ਬਾਤ ਬੂਲੇ ਅਕਾਲ ਉਸਤਤ ਇਹ ਪ੍ਰਭੂ ਕਮਾਲ ਹੈ ਤੂੰ ਅਜ ਫੁੱਲ ਬਣ ਕੇ ਮੇਰੇ ਸਾਹਮਣੇ ਖੜਿਆ ਇੰਨਾ ਸੁੰਦਰ ਇਤਨਾ ਸੁੰਦਰ ਕੀ ਕੀ ਅਵਸਥਾ ਬਣਦੀ ਏ ਦੇਖ ਕੇ ਕੀ ਹਾਲਤ ਬਣਦੀ ਏ ਕਿ ਕਦੀ ਇੱਕ ਨਹੀਂ ਬਣਦੀ ਕਿਸੇ ਦੀ ਵੀ ਨਹੀਂ ਬਣਦੀ ਇਸ ਦੇ ਵਿੱਚ ਬੈਸਮਵਾਸੇ ਕੀ ਕਰਨੇ ਇਦੇ ਚ ਤਰਕ ਉਤਰ ਕੀ ਕਰਨੇ ਆਪ ਆਪਣੇ ਬੁੱਧ ਹੈ ਜੇਤੀ ਵਰਣਤ ਭਿੰਨ ਬੈਨ ਤਮੇ ਤੇਤੀ ਮੈਂ ਨਹੀਂ ਵਰਣਨ ਕਰ ਸਕਦਾ ਸਾਰਿਆਂ ਤੋਂ ਜੋ ਹੈ ਸ਼ਮਾਂ ਦੀ ਆchna ਸਮਾਂ ਜੋ ਹੈ ਜ਼ਿਆਦਾ ਹੋ ਗਿਆ ਸ਼ਾਮ ਦੇ ਸਮੇਂ ਤੋਂ ਕਿ ਜਪਜੀ ਸਾਹਿਬ ਦੀ ਵਿਚਾਰ ਚਲਦੀ ਕੱਲ ਤੋਂ ਤੁਹਾਡੇ ਹੁਕਮ ਅਨੁਸਾਰ ਸ਼ੁਰੂ ਕੀਤੀ ਸੀ ਨੇ ਤੇ ਮੈਂ ਅਕਸਰ ਖੁੱਲੀਆਂ ਵਿਚਾਰਾਂ ਥੋੜੇ ਸਮਝ ਕਰਨਾ ਜਿੱਥੇ ਲੰਬੀ ਕਥਾ ਹੋਵੇ ਉੱਥੇ ਕੁਮੇ ਬਾਣੀ ਲੈ ਬੈਠਣਾ ਕਿਦਰੇ ਮਹੀਨਾ 15 ਦਿਨ ਰੁਕਣਾ ਹੁੰਦਾ 20 ਦਿਨ ਦਰبار صاحب ਦੇ ਜਿਵੇਂ ਲੰਬੀ ਕਥਾ ਚੱਲਦੀ ਹੈ। ਜਾਂ ਗੁਰਦੁਆਰਾ ਸਈਸਗੰ੍ਹ ਸਾਹਿਬ ਦੇ ਚ ਲੰਬੀ ਕਥਾ ਚੱਲਦੀ ਹੈ ਬੰਗਲਾ ਸਾਹਿਬ